ਕਿ ਤੁਹਾਨੂੰ ਇਹ ਭਾਵ ਕਦੋਂ, ਕਿਸ ਤਰ੍ਹਾਂ ਆਇਆ ਕਿ ਇਹਨਾਂ ਬੇਜ਼ੁਬਾਨਾਂ ਦੀ ਮੈਂ ਸੇਵਾ ਕਰਨੀ ਹੈ?
ਨੈਚੁਰਲੀ ਜਿਵੇਂ ਕਹਿੰਦੇ ਆ ਨਾ ਆਪਾਂ, ਇੱਕ ਮਨ 'ਚ ਭਾਵਨਾ ਆਉਂਦੀ ਆ ਨੈਚੁਰਲੀ, ਇਹ ਉਹ ਚੀਜ਼ ਹੈ।
ਤੁਸੀਂ ਮਤਲਬ ਉੱਦਾਂ ਨਹੀਂ ਖਰੀਦ ਕੇ ਲੈ ਕੇ ਆਏ ਕਿ ਮੈਂ ਪਾਲਣਾ, ਸਿਰਫ ਸੇਵਾ ਦਾ ਭਾਅ ਹੈ।
ਛੇ ਸਾਲ ਪਹਿਲੇ ਇੱਕ ਮੇਰੇ ਕੋਲੇ ਐਕਸੀਡੈਂਟਲ ਆਇਆ ਸੀ ਡੋਗੀ। ਮੈਂ ਬਸ ਉਹਦੀ ਕੇਅਰ ਕੀਤੀ ਹੈ। ਜਦੋਂ ਕੇਅਰ ਕੀਤੀ, ਕੇਅਰ ਕਰਨ ਤੋਂ ਬਾਅਦ ਉਹ ਪਿੱਛੇ ਪਿੱਛੇ ਆਉਣਾ ਸ਼ੁਰੂ ਹੋ ਗਿਆ। ਮੇਰੇ ਕੋਲੇ ਇਸ ਟਾਈਮ ਦੋ ਡੋਗੀ ਤੇ ਇਸ ਟਾਈਮ ਅੰਦਰ ਨੇ, ਮੇਰੇ ਖਿਆਲ ਪੰਜ ਇਸ ਟਾਈਮ ਬਾਹਰ ਨੇ ਔਰ ਇੱਕ ਕੈਟ ਅੰਦਰ ਹੈ। ਪੰਜ ਤੋਂ ਛੇ ਕੈਟ ਮੇਰੇ ਨਾਲ ਦੇ ਪਲਾਟ 'ਚ ਨੇ।
ਜਿਸ ਤਰ੍ਹਾਂ ਤੁਸੀਂ ਜਿਮ ਵੀ ਚਲਾ ਰਹੇ ਹੋ ਹਨਾ, ਤੇ ਲੋਕ ਜਿਹੜੇ ਇੱਥੇ ਆਉਂਦੇ ਹੋਣਗੇ ਉਹਨਾਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਰਹਿੰਦਾ ਹੈ?
ਨੜਿੰਨਵੇਂ ਪਰਸੈਂਟ ਇੱਦਾਂ ਦੇ ਆਉਂਦੇ ਨੇ ਬੱਚੇ, ਸਟੂਡੈਂਟ, ਭਾਵੇਂ ਮੁੰਡੀਆਂ ਮੁੰਡੇ ਨੇ, ਸੌਰੀ ਕੁੜੀਆਂ ਨੇ, ਜਿਹੜੇ ਕਿ ਫੀਲਿੰਗ ਸਮਝਦੇ ਨੇ।
ਘਰ ਦੇ ਆਸ-ਪਾਸ ਦੇ ਲੋਕ ਹੋ ਗਏ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਹੁੰਦਾ? ਸਪੋਰਟ ਕਰਦੇ ਨੇ ਕਿ ਉਹ ਥੋੜ੍ਹੇ ਆਬਜੈਕਟ ਕਰਦੇ ਨੇ?
ਰਿਸ਼ਤੇਦਾਰਾਂ ਨੂੰ ਛੱਡ ਕੇ ਬਾਕੀ ਸਾਰੇ ਖੁਸ਼ ਨੇ। ਕਹਿੰਦੇ ਹੁੰਦੇ ਨੇ ਕਿ ਆਪਾਂ ਹਰ ਕੋਈ ਕੰਮ ਨਹੀਂ ਕਰ ਸਕਦੇ, ਕਿ ਜੇ ਆਪਾਂ ਸੋਚੀਏ ਕਿ ਮੈਂ ਇਹ ਵੀ ਕਰ ਲਾਂ, ਮੈਂ ਇਹ ਵੀ ਕਰ ਲਾਂ, ਮੈਂ ਇਹ ਵੀ ਕਰ ਲਾਂ। ਬੇਜ਼ੁਬਾਨ ਜਾਨਵਰ ਕੁਛ ਨਹੀਂ ਮੰਗਦੇ। ਜਿਹੜੇ ਸਟਰੀਟ ਵਾਲੇ ਨੇ, ਸਿਰਫ ਦੋ ਟਾਈਮ ਦੀ ਰੋਟੀ ਮੰਗਦੇ। ਇਹਨਾਂ ਨੂੰ ਇੱਕ ਟਾਈਮ ਵੀ ਦੇ ਦੋਗੇ ਤਾਂ ਵੀ ਚੁੱਪਚਾਪ ਸੁੱਤੇ ਰਹਿਣਗੇ।
Punjabi Link ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਤਮੰਨਾ ਬੇਦੀ। ਗੱਲ ਕੀਤੀ ਜਾਵੇ ਘਰ ਵਿੱਚ ਪੈਟਸ ਰੱਖਣ ਦੀ, ਤਾਂ ਕਈ ਲੋਕਾਂ ਨੂੰ ਸ਼ੌਂਕ ਹੁੰਦਾ ਹੈ ਘਰ ਦੇ ਵਿੱਚ ਡੌਗਸ ਰੱਖਣ ਦਾ, ਕੈਟਸ ਰੱਖਣ ਦਾ, ਤੇ ਇੱਕ ਨਹੀਂ ਬਲਕਿ ਕਈ ਲੋਕ ਤਾਂ ਤਿੰਨ ਤਿੰਨ ਚਾਰ ਚਾਰ ਵੀ ਰੱਖਦੇ ਨੇ, ਲੇਕਿਨ ਬਹੁਤ ਹੀ ਘੱਟ ਲੋਕ ਹੁੰਦੇ ਨੇ ਜੋ ਕਿ ਇੱਕ ਅਜਿਹੇ ਭਾਵ ਦੇ ਨਾਲ ਅਜਿਹੇ ਡੌਗਸ ਨੂੰ, ਅਜਿਹੇ ਕੈਟਸ ਨੂੰ ਆਪਣੇ ਕੋਲ ਰੱਖਦੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ ਜੋ ਕਿ ਐਕਸੀਡੈਂਟ ਦੇ ਵਿੱਚ ਬਿਮਾਰ ਹੋ ਚੁੱਕੇ ਨੇ, ਸੱਟਾਂ ਵੱਜ ਚੁੱਕੀਆਂ ਨੇ, ਜਿਨ੍ਹਾਂ ਨੂੰ ਦੇਖਭਾਲ ਦੀ ਐਕਚੁਅਲ 'ਚ ਜ਼ਰੂਰਤ ਹੈ। ਬਹੁਤ ਘੱਟ ਲੋਕ ਹੁੰਦੇ ਨੇ। ਅੱਜ ਤੁਹਾਨੂੰ ਅਜਿਹੇ ਹੀ ਇੱਕ ਸ਼ਖਸ ਦੇ ਨਾਲ ਰੂਬਰੂ ਕਰਾ ਰਹੇ, ਲੁਧਿਆਣਾ ਦੇ ਰਹਿਣ ਵਾਲੇ ਨੇ ਪੂਨਮ ਪਠਾਨੀਆ, ਜੋ ਕਿ ਅਜਿਹਾ ਇੱਕ ਸੇਵਾ ਭਰਿਆ ਕੰਮ ਕਰ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਪੂਨਮ, ਬਹੁਤ ਸਵਾਗਤ ਹੈ।
Thank you ਜੀ।
ਹੋਰ ਠੀਕ ਹੋ?
ਜੀ ਜੀ, ਬਹੁਤ ਵਧੀਆ ਜੀ।
ਪੂਨਮ, ਜਿਸ ਤਰ੍ਹਾਂ ਤੁਸੀਂ ਇਹ ਕੰਮ ਕਰ ਰਹੇ ਹੋ, ਸੇਵਾ ਕਰ ਰਹੇ ਹੋ ਬਿਮਾਰ ਔਰ ਐਕਸੀਡੈਂਟਲ ਜਾਨਵਰਾਂ ਦੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਤੁਹਾਨੂੰ ਇਹ ਭਾਵ ਕਦੋਂ, ਕਿਸ ਤਰ੍ਹਾਂ ਆਇਆ ਕਿ ਇਹਨਾਂ ਬੇਜ਼ੁਬਾਨਾਂ ਦੀ ਮੈਂ ਸੇਵਾ ਕਰਨੀ ਹੈ? ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਐਕਚੁਅਲ ਸੜਕ ਤੇ ਦੇਖ ਕੇ ਐਕਸੀਡੈਂਟ ਹੈ ਨਾ ਨਿਕਲ ਜਾਂਦੇ ਨੇ, ਲੇਕਿਨ ਚੱਕ ਕੇ ਉਹਨਾਂ ਨੂੰ ਘਰ ਲਿਆਉਣਾ, ਉਹਨਾਂ ਦੀ ਸੇਵਾ ਕਰਨੀ, ਉਹਨਾਂ ਨੂੰ ਆਪਣੇ ਨਾਲ ਹੀ ਰੱਖਣਾ, ਇਹ ਕਿਸ ਤਰ੍ਹਾਂ ਹੋਇਆ?
ਇਹ ਕੋਈ ਮਤਲਬ ਇਹ ਚੀਜ਼ ਨਹੀਂ ਹੈ ਕਿ ਮੈਂ ਕਿਸੇ ਤੋਂ ਐਪਰੀਸ਼ੀਏਟ ਨਹੀਂ ਹੋਈ ਹਾਂ। ਇਹਦੇ ਵਿੱਚ ਇਹ ਹੈ ਕਿ ਮੇਰੀ ਫੀਲਿੰਗਸ ਨੇ ਮਨ ਦੀਆਂ, ਕਿ ਜਦੋਂ ਤੋਂ ਮੈਂ ਹੋਸ਼ ਸੰਭਾਲਿਆ ਹੋਇਆ ਉਦੋਂ ਤੋਂ ਹੀ ਇਹ ਨੈਚੁਰਲੀ ਜਿਵੇਂ ਕਹਿੰਦੇ ਆ ਨਾ ਆਪਾਂ, ਇੱਕ ਮਨ 'ਚ ਭਾਵਨਾ ਆਉਂਦੀ ਆ ਨੈਚੁਰਲੀ, ਇਹ ਉਹ ਚੀਜ਼ ਹੈ।
ਹੂੰ ਹੂੰ
ਇਹ ਨਹੀਂ ਹੈ ਕਿ ਮੈਂ ਪਾਲਣ ਦਾ ਸ਼ੌਂਕ ਨਹੀਂ ਅੱਜ ਤੱਕ ਰੱਖਿਆ।
ਅੱਛਾ, ਤੁਸੀਂ ਮਤਲਬ ਉੱਦਾਂ ਨਹੀਂ ਖਰੀਦ ਕੇ ਲੈ ਕੇ ਆਏ ਕਿ ਮੈਂ ਪਾਲਣਾ, ਸਿਰਫ ਸੇਵਾ ਦਾ ਭਾਅ ਹੈ।
ਹਾਂਜੀ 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 ਮੇਰੇ ਮੰਮਾ ਨੇ, ਮੇਰੇ ਪਾਪਾ ਨੇ ਵੀ, ਸਾਡੇ ਘਰੇ ਵੀ ਨੇ, ਮੇਰੇ ਜਿਮ 'ਚ ਵੀ ਨੇ, ਬਾਹਰ ਵੀ ਜਿਹੜੇ ਥੋੜ੍ਹੇ ਹੈਗੇ ਨੇ।
ਹੂੰ ਹੂੰ ਜੀ ਜੀ।
ਹਾਂਜੀ ਹਾਂਜੀ, ਪਰ ਐਵੇਂ ਦਾ ਕੋਈ ਵੀ ਨਹੀਂ ਹੈ ਜਿਹੜਾ ਆਪਾਂ ਖਰੀਦ ਕੇ ਲੈ ਕੇ ਆਏ ਹੋਈਏ ਜੀ।
ਹੂੰ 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 ਸਭ ਤੋਂ ਪਹਿਲਾਂ ਲਾਈਕ ਤੁਸੀਂ ਡੌਗ ਲੈ ਕੇ ਆਏ ਸੀ, ਕੈਟ ਲੈ ਕੇ ਆਏ ਸੀ, ਕੀ ਮਾਮਲਾ ਕੀ ਸੀਗਾ? ਐਕਸੀਡੈਂਟਲ ਸੀਗਾ, ਬਿਮਾਰ ਸੀਗਾ?
ਪੰਜ ਛੇ ਸਾਲ ਪਹਿਲੇ ਇੱਕ ਮੇਰੇ ਕੋਲ ਐਕਸੀਡੈਂਟਲ ਆਇਆ ਸੀ ਡੋਗੀ, ਤੇ ਜਿਹਦੀ ਇੱਕ ਲੱਤ ਟੁੱਟੀ ਹੋਈ ਸੀ। ਮੈਂ ਬਸ ਉਹਦੀ ਕੇਅਰ ਕੀਤੀ ਹੈ। ਜਦੋਂ ਕੇਅਰ ਕੀਤੀ, ਕੇਅਰ ਕਰਨ ਤੋਂ ਬਾਅਦ ਉਹ ਪਿੱਛੇ ਪਿੱਛੇ ਆਉਣਾ ਸ਼ੁਰੂ ਹੋ ਗਿਆ, ਠੀਕ ਹੈ। ਉਸ ਤੋਂ ਪਹਿਲੇ ਕੀ ਹੁੰਦਾ ਸੀਗਾ ਕਿ ਮੈਂ ਰੋਡ ਤੇ ਅਗਰ ਕੋਈ ਜਾ ਰਿਹਾ ਵਾ ਜਾਂ ਰੋਡ ਤੇ ਕੋਈ ਐਕਸੀਡੈਂਟਲ ਮਿਲ ਗਿਆ, ਉੱਥੇ ਉਹਨੂੰ ਦੁੱਧ ਦੇ ਦਿੱਤਾ, ਰੋਟੀ ਦੇ ਦਿੱਤੀ, ਜਾਂ ਫਿਰ ਜਿੰਨਾ ਆਪਾਂ ਫੀਡ ਦੇ ਸਕਦੇ ਸੀ, ਜਿੰਨੀ ਮੇਰੀ ਹੈਸੀਅਤ ਹੈ ਓਨਾ ਕਰਤਾ। ਪਰ ਪੰਜ ਛੇ ਸਾਲ ਪਹਿਲੇ, ਸ਼ਾਇਦ ਜ਼ਿਆਦਾ ਵੀ ਹੋ ਸਕਦੇ ਆ, ਇੰਨਾ ਮੈਨੂੰ ਨਹੀਂ ਪਤਾ, ਤੇ ਉਦੋਂ ਤੋਂ ਕੀ ਹੋਇਆ, ਮੇਰੇ ਕੋਲ ਇੱਕ ਐਕਸੀਡੈਂਟਲ ਡੌਗ ਆਇਆ ਸੀ ਜਿਹਦੀ ਮੈਂ ਕੇਅਰ ਕੀਤੀ। ਉਹ ਮੇਰੇ ਪਿੱਛੇ ਪਿੱਛੇ ਰੋਡ ਤੇ ਆ ਗਿਆ। ਬਸ ਉਹ ਮੇਰੇ ਕੋਲ ਆ ਕੇ ਰਹਿਣਾ ਸ਼ੁਰੂ ਹੋ ਗਿਆ। ਹੌਲੀ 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 ਉਹਦੇ ਪਿੱਛੇ ਹੋਰ ਆ ਗਏ।
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿੱਦਾਂ ਇਦਾਂ ਕੋਈ ਐਕਸੀਡੈਂਟ ਹੁੰਦਾ, ਤੁਸੀਂ ਦੇਖ ਨਹੀਂ ਪਾਉਂਦੇ ਹੋ, ਇਮੋਸ਼ਨਲ ਕਿਤੇ ਨਾ ਕਿਤੇ ਭਾਵ ਤੁਹਾਡੇ ਅੰਦਰ ਹੈ ਕਿ ਇੱਕ ਇਮੋਸ਼ਨਸ ਜਾਗ ਪੈਂਦੇ ਆ, ਕੰਟਰੋਲ ਨਹੀਂ ਕਰ ਪਾਉਂਦੇ ਔਰ ਉਹਨਾਂ ਦੀ ਉਹਨਾਂ ਨੂੰ ਤੁਸੀਂ ਆਪਣੇ ਕੋਲ ਲੈ ਆਉਂਦੇ ਹੋ।
ਹਾਂਜੀ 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 ਬਚਪਨ ਤੋਂ ਆਪਣੇ ਮੰਮਾ ਨੂੰ ਦੇਖਦੀ ਆ ਰਹੀ ਹਾਂ ਮੈਂ। ਸਾਡੇ ਘਰੇ ਵੀ ਨੇ ਡੌਗਸ, ਪਰ ਇਹ ਚੀਜ਼ ਸੀਗੀ ਕਿ ਹਮੇਸ਼ਾ ਮੰਮਾ ਦੇਖਦੇ ਆਉਂਦੇ ਸੀ ਜਾਂ ਫਿਰ ਆਪਾਂ ਘਰੇ ਦੇਖਦੇ ਹੁੰਦੇ ਸੀ। ਪਰਸਨਲੀ ਜਿਹੜਾ ਦੇਖਦੀ ਹਾਂ, ਇਹ ਮੇਰੇ ਖਿਆਲ ਹੁਣੇ ਸ਼ਾਇਦ ਸੱਤ ਅੱਠ ਸਾਲ ਹੋਏ ਹੋਣੇ ਆ।
ਸੱਤ ਅੱਠ ਸਾਲ।
ਹਾਂਜੀ ਹਾਂਜੀ, ਜਿਹੜਾ ਮੈਂ ਪਰਸਨਲੀ ਕਰ ਰਹੀ ਹਾਂ।
ਮੌਜੂਦਾ ਸਮੇਂ 'ਚ ਕਿੰਨੇ ਤੁਸੀਂ ਡੌਗ ਇਸ ਸਮੇਂ ਅ, ਦੇਖਭਾਲ ਕਰ ਰਹੇ ਹੋ, ਕਿੰਨੇ ਕੈਟਸ ਨੇ?
ਮੇਰੇ ਕੋਲ ਇਸ ਟਾਈਮ ਦੋ ਡੌਗੀ ਤੇ ਇਸ ਟਾਈਮ ਅੰਦਰ ਨੇ, ਅ, ਮੇਰੇ ਖਿਆਲ ਪੰਜ ਇਸ ਟਾਈਮ ਬਾਹਰ ਨੇ ਔਰ ਇੱਕ ਕੈਟ ਅੰਦਰ ਹੈ। ਪੰਜ ਤੋਂ ਛੇ ਕੈਟ ਮੇਰੇ ਨਾਲ ਦੇ ਪਲਾਟ 'ਚ ਨੇ।
ਪੂਨਮ, ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ, ਮੌਜੂਦਾ ਦਰਸ਼ਕਾਂ ਨੂੰ ਵੀ ਦੱਸਦੀ ਹੈ, ਅਸੀਂ ਹਲੇ ਅ, ਜਿੱਥੇ ਮੌਜੂਦ ਹੈਗੇ ਆ, ਇਹਨਾਂ ਦਾ ਖੁਦ ਦਾ ਚਲਾਇਆ ਜਾ ਰਿਹਾ ਜਿਮ ਹੈ। ਜਿਮ ਦੇ ਵਿੱਚ ਹੀ ਬੈਕ ਜਗ੍ਹਾ ਤੇ ਜੋ ਕਿ ਡੌਗਸ ਰੱਖੇ ਹੋਏ ਨੇ, ਜਿਨ੍ਹਾਂ ਦੀ ਦੇਖਭਾਲ ਐਕਚੁਅਲ ਚ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਦੀ ਹੋ ਰਹੀ ਹੈ। ਤੇ ਜਿਸ ਤਰ੍ਹਾਂ ਤੁਸੀਂ ਜਿਮ ਵੀ ਚਲਾ ਰਹੇ ਹੋ ਹਨਾ, ਤੇ ਲੋਕ ਜਿਹੜੇ ਇੱਥੇ ਆਉਂਦੇ ਹੋਣਗੇ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਰਹਿੰਦਾ ਹੈ?
ਨੜਿੰਨਵੇਂ ਪਰਸੈਂਟ ਇਦਾਂ ਦੇ ਆਉਂਦੇ ਨੇ ਬੱਚੇ, ਸਟੂਡੈਂਟ, ਭਾਵੇਂ ਮੁੰਡੀਆਂ ਮੁੰਡੇ ਨੇ, ਸੌਰੀ, ਕੁੜੀਆਂ ਨੇ, ਜਿਹੜੇ ਕਿ ਫੀਲਿੰਗ ਸਮਝਦੇ ਨੇ, ਜਿਹੜੇ ਇਹ ਸਮਝਦੇ ਨੇ ਕਿ ਬਈ ਇਹ ਅਗਰ ਬੇਜ਼ੁਬਾਨ ਨੇ, ਇੱਥੇ ਇਹਨਾਂ ਨੂੰ ਅਗਰ ਰੋਟੀ ਮਿਲ ਰਹੀ ਹੈ, ਜਗ੍ਹਾ ਮਿਲ ਰਹੀ ਹੈ, ਆਪਾਂ ਤੇ ਸਿਰਫ ਆਨੇ ਆ, ਇੱਕ ਘੰਟੇ ਵਾਸਤੇ ਆਨੇ ਆ ਤੇ ਇੱਕ ਘੰਟੇ ਬਾਅਦ ਆ ਕੇ ਚਲੇ ਜਾਂਦੇ ਆ, ਬਸ ਇਹ ਸੋਚਦੇ ਆ। ਇੱਕ ਪਰਸੈਂਟ ਕੁਛ ਹੈ ਐਸੇ ਹੁੰਦੇ ਨੇ ਜਿਹੜੇ ਕਿ ਇਤਰਾਜ਼ ਕਰਦੇ ਨੇ, ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਉਸ ਚੀਜ਼ ਵਿੱਚ। ਮੈਂ ਫਿਰ ਵੀ ਇਗਨੋਰ ਕਰ ਦਿੰਦੀ ਹੁੰਦੀ ਆ। ਆਂਦੇ ਨੇ, ਬਿਨਾਂ ਫੀਸ ਕਰਵਾਏ, ਬਿਨਾਂ ਐਂਟਰੀ ਕੀਤੇ ਚਲੇ ਜਾਂਦੇ ਨੇ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਤੇ ਉਹ ਜਿਹੜੇ ਆਂਦੇ ਨੇ, ਉਸ ਤੋਂ ਇਲਾਵਾ ਜਿਵੇਂ ਆਸ-ਪਾਸ ਦੇ ਲੋਕ ਹੋ ਗਏ ਜਾਂ ਘਰ ਦੇ ਆਸ-ਪਾਸ ਦੇ ਲੋਕ ਹੋ ਗਏ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਹੁੰਦਾ? ਸਪੋਰਟ ਕਰਦੇ ਨੇ ਕਿ ਉਹ ਥੋੜੇ ਆਬਜੈਕਟ ਕਰਦੇ ਨੇ?
ਰਿਸ਼ਤੇਦਾਰਾਂ ਨੂੰ ਛੱਡ ਕੇ ਬਾਕੀ ਸਾਰੇ ਖੁਸ਼ ਨੇ।
ਅੱਜ ਰਿਸ਼ਤੇਦਾਰਾਂ ਵਾਲੀ ਗੱਲ ਹਰ ਜਗ੍ਹਾ ਲਾਗੂ ਹੁੰਦੀ ਹੈ, ਹਨਾ?
ਬੁਰਾ ਲੱਗੂਗਾ, ਸੌਰੀ, ਪਰ ਰਿਸ਼ਤੇਦਾਰਾਂ ਨੂੰ ਛੱਡ ਕੇ ਬਾਕੀ ਸਾਰੇ ਖੁਸ਼ ਨੇ।
ਅੱਛਾ, ਠੀਕ ਹੈ। ਤੇ ਫੈਮਿਲੀ ਵੱਲੋਂ ਸਪੋਰਟ ਹੋ ਰਹੀ ਹੈ?
ਪੂਰੀ ਪੂਰੀ।
ਉਹ ਸਪੋਰਟ ਕਰਦੇ ਨੇ? ਉਹ ਸਮਝਦੇ ਨੇ ਤੁਹਾਡੀ ਫੀਲਿੰਗ ਨੂੰ?
ਹਾਂਜੀ, ਹਾਂਜੀ। ਮੇਰੇ ਮਾਤਾ ਵੀ ਇਦਾਂ ਦੇ ਨੇ, ਮੇਰੇ ਪਾਪਾ ਵੀ ਇਦਾਂ ਦੇ ਨੇ, ਤੇ ਉਹ ਕਿਤੇ ਨਾ ਕਿਤੇ ਕਹਿੰਦੇ ਆ ਨਾ ਕਿ ਮੰਮੀ ਪਾਪਾ ਦੇ ਜੈਨੇਟਿਕਸ ਸਾਡੇ ਵਿੱਚ ਹੁੰਦੇ ਆ, ਤੇ ਮੈਨੂੰ ਲੱਗਦਾ ਮੇਰੇ ਵਿੱਚ ਉਹੀ ਚੀਜ਼ਾਂ ਨੇ, ਕਿਉਂਕਿ ਮੇਰੇ ਮੰਮਾ ਵੀ ਇਹੀ ਚੀਜ਼ 'ਚ, ਮਤਲਬ ਡੌਗ ਸਾਡੇ ਘਰੇ ਵੀ ਨੇ, ਇੱਥੋਂ ਤੱਕ ਕਿ ਮੋਰ ਵੀ ਨੇ। ਅਹ ਆਪਾਂ ਹਾਂਜੀ ਹਾਂਜੀ ਸਾਡੇ ਘਰੇ ਗਾਏ ਵੀ ਹੈਗੀ ਆ।
Okay.
ਉਹਦੇ ਦੋ ਤੋਂ ਤਿੰਨ ਗਾਏ ਹੋਣਗੀਆਂ, ਬਛੜੇ ਵੀ ਨੇ, ਤੇ
ਇਹ ਇਹ ਵੀ ਸਾਰੇ ਐਕਸੀਡੈਂਟਲ ਹੀ ਨੇ ਜਾਂ ਬਿਮਾਰ ਸੀਗੇ, ਕਿੱਦਾਂ?
ਨਹੀਂ, ਇਹ ਮੰਮਾ ਨੂੰ ਸ਼ੌਂਕ ਹੈ।
ਅੱਛਾ ਜੀ,
ਹਾਂਜੀ, ਉਹਨਾਂ ਨੂੰ ਸ਼ੌਂਕ ਹੈਗਾ, ਦੁੱਧ ਦਹੀਂ ਸਾਰੇ ਘਰ ਦਾ ਹੀ ਹੁੰਦਾ ਸਾਡੇ। ਜੀ।
ਨਾਈਸ, ਠੀਕ ਹੈ। ਤੇ ਪੂਨਮ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਹੁਣ ਬੇਜ਼ੁਬਾਨਾਂ ਨੂੰ ਸੰਭਾਲਣ ਦੀ, ਸਾਂਭ ਸੰਭਾਲ ਦੀ, ਇਸ ਤੋਂ ਇਲਾਵਾ ਵੀ ਤੁਸੀਂ ਕੋਈ ਜਿਵੇਂ ਇੱਕ ਤਰ੍ਹਾਂ ਤੋਂ, ਕਿਉਂਕਿ ਇਹ ਵੀ ਸੇਵਾ ਹੈ ਹਨਾ, ਤੇ ਇਸ ਤੋਂ ਇਲਾਵਾ ਕੋਈ ਸਮਾਜ ਦੀ ਸੇਵਾ, ਕੁਝ ਹੋਰ ਵੀ ਸ਼ੌਂਕ ਨੇ, ਇਦਾਂ ਕਰਦੇ ਹੋ ਤੁਸੀਂ?
ਇੱਕ ਮੈਂ ਛੋਟੀ ਜਿਹੀ ਸੇਵਾ ਸ਼ੁਰੂ ਕੀਤੀ ਸੀ। ਮੇਰਾ ਮਨ ਸੀਗਾ ਲੰਗਰ ਕਰਨ ਦਾ, ਕਿ ਲੰਗਰ ਲਗਾਉਣਾ, ਕਿ ਆਪਣੀ ਹੈਸੀਅਤ ਦੇ ਹਿਸਾਬ ਨਾਲ।
ਹੂੰ ਹੂੰ
ਪਰ ਕਹਿੰਦੇ ਹੁੰਦੇ ਨੇ ਕਿ ਆਪਾਂ ਹਰ ਕੋਈ ਕੰਮ ਨਹੀਂ ਕਰ ਸਕਦੇ, ਕਿ ਜੇ ਆਪਾਂ ਸੋਚੀਏ ਕਿ ਮੈਂ ਇਹ ਵੀ ਕਰ ਲਾਂ, ਮੈਂ ਇਹ ਵੀ ਕਰ ਲਾਂ, ਮੈਂ ਇਹ ਵੀ ਕਰ ਲਾਂ।
ਹੂੰ
ਤੇ ਕਿਤੇ ਨਾ ਕਿਤੇ ਮੈਂ ਸਟੱਡੀ ਕੀਤੀ ਹੋਈ ਸੀ ਇਹ ਗੱਲ, ਕਿਸੇ ਬਹੁਤ ਵੱਡੇ, ਜਿਹਨੂੰ ਕਹਿੰਦੇ ਆਪਾਂ ਪੁਰਖ ਕਹਿ ਲਈਏ, ਗੁਰੂ ਕਹਿ ਲਈਏ ਭਾਵੇਂ, ਉਹਨਾਂ ਦੀ ਮੈਂ ਗੱਲ ਸਟੱਡੀ ਕੀਤੀ ਸੀ। ਕਹਿੰਦੇ ਆ ਕਿ ਜੇ ਲੰਗਰ ਲਗਾਉਣਾ ਨਾ, ਲੰਗਰ ਐਵੇਂ ਦਾ ਲਗਾਓ ਕਿ ਭੁੱਖ ਵੀ, ਮਤਲਬ ਕਿ ਜਿਹੜਾ ਢਿੱਡ ਵੀ ਭਰਿਆ ਜਾਵੇ ਤੇ ਆਪਾਂ ਨੂੰ ਸਕੂਨ ਵੀ ਮਿਲੇ।
ਹਾਂਜੀ, ਹੂੰ
ਤੇ ਮੈਂ ਉਸ ਤੋਂ ਬਾਅਦ ਚੀਂਟੀਆਂ ਦਾ ਲੰਗਰ ਲਗਾਉਣਾ ਸ਼ੁਰੂ ਕਰਤਾ ਸੀ।
ਅੱਛਾ ਜੀ।
ਹਾਂਜੀ, ਮੈਂ ਰੈਗੂਲਰ, ਜਿਵੇਂ ਕਹਿੰਦੇ ਆ ਨਾ ਕਿ ਹਰਿਮੰਦਰ ਸਾਹਿਬ ਵਿੱਚ ਜਿਵੇਂ ਚੌਵੀ ਘੰਟੇ ਲੰਗਰ ਚੱਲਦਾ ਵਾ, ਐਵੇਂ ਮੈਂ ਚੀਂਟੀਆਂ ਦਾ ਲੰਗਰ ਲਗਾਉਣਾ ਸ਼ੁਰੂ ਕਰਤਾ ਸੀ। ਤੇ ਇਸ ਗੱਲ ਨੂੰ ਮੇਰੇ ਖਿਆਲ ਛੇ ਸੱਤ ਮੰਥ ਹੋ ਗਏ ਨੇ, ਮੈਂ ਰੈਗੂਲਰ ਚੌਵੀ ਘੰਟੇ ਜਿਹੜਾ ਹੈ ਮੈਂ ਉਹਨਾਂ ਨਾਲ।
ਹੂੰ ਹੂੰ ਤੁਸੀਂ ਯਾਨੀ ਕਿ ਕਿ ਚੀਂਟੀਆਂ ਨੂੰ ਦਾਣਾ ਪਾਣੀ ਜੋ ਵੀ ਉਹਨਾਂ ਦਾ ਉਹ ਪਾਉਂਦੇ ਹੋ ਡੇਲੀ ਦਾ?
ਹਾਂਜੀ ਹਾਂਜੀ, ਚੌਵੀ ਘੰਟੇ। ਇੱਥੋਂ ਤੱਕ ਕਿ ਅਗਰ ਜਿਸ ਟਾਈਮ ਉਹਨਾਂ ਦਾ ਖਾਣਾ ਖਤਮ ਹੁੰਦਾ ਨਾ, ਮੈਂ ਤਿੰਨ ਚਾਰ ਦਿਨ ਪਹਿਲੇ ਦਾ ਮੈਂ ਛੋਟਾ ਜਿਹਾ ਇੱਕ ਹਾਦਸਾ ਦੱਸਦੀ ਹਾਂ।
ਹੂੰ ਹਾਂਜੀ।
ਪਲੇਟ ਖਾਲੀ ਹੋ ਚੁੱਕੀ ਸੀ ਉਹਨਾਂ ਦੀ, ਜਿਹੜਾ ਉਹਨਾਂ 'ਚ ਮੈਂ ਚਾਹੇ ਰਸੀਲੀ ਕੋਈ ਚੀਜ਼ ਪਾ ਦੇਣੀ, ਚਾਹੇ ਚੀਨੀ ਪਾ ਦਾਂ ਮੈਂ, ਕੋਈ ਕੁਛ ਵੀ, ਉਹ ਖਤਮ ਹੋ ਗਈ।
ਹੂੰ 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 ਹੂੰ
ਮੇਰੇ ਮੈਂ ਹੈਰਾਨ ਸੀਗੀ, ਪੰਦਰਾਂ ਤੋਂ ਵੀਹ ਮਿੰਟ ਵਿੱਚ ਮੇਰਾ ਪੂਰਾ ਬਿਸਤਰ ਚੀਂਟੀਆਂ ਨਾਲ ਭਰ ਗਿਆ ਸੀ।
ਅੱਛਾ।
ਮੈਂ ਡਰ ਗਈ ਸੀ ਉਸ ਟਾਈਮ 'ਤੇ ਕਿ ਇਹ ਹੋਈ ਕੀ ਚੀਜ਼ ਹੈ, ਪਰ ਮੈਨੂੰ ਉਸੇ ਟਾਈਮ ਯਾਦ ਆਇਆ ਕਿ ਮੈਨੂੰ ਲੱਗਦਾ ਇਹਨਾਂ ਦਾ ਖਾਣਾ ਮੁੱਕ ਗਿਆ ਹੋਇਆ।
ਹੂੰ ਅੱਛਾ।
ਮੈਂ ਦੇਖਿਆ, ਸੱਚੀ ਉਹਨਾਂ ਦਾ ਖਾਣਾ ਖਤਮ ਸੀ।
ਸੋ ਤੁਸੀਂ ਕਿਤੇ ਨਾ ਕਿਤੇ ਦੇਖਦੇ ਹੋ ਇੱਕ ਸਪਿਰਚੁਅਲ ਬੌਂਡ ਜਿਹੜਾ ਤੁਹਾਡਾ ਜਾਨਵਰਾਂ ਪ੍ਰਤੀ ਨਾਲ ਕਿਤੇ ਨਾ ਕਿਤੇ ਕ੍ਰੀਏਟ ਹੋ ਰਿਹਾ, ਤਾਂ ਹੀ ਕਰਕੇ ਤੁਹਾਨੂੰ ਇਹ ਚੀਜ਼ ਉਹਨਾਂ ਦੀ ਕਿਤੇ ਨਾ ਸਮਝ ਆ ਰਹੀ ਹੈ ਜਾਂ ਬੇਜ਼ੁਬਾਨਾਂ ਦੀ ਫੀਲਿੰਗਸ ਨੂੰ ਤੁਸੀਂ ਸਮਝ ਪਾ ਰਹੇ ਹੋ।
ਮੈਮ, ਮਤਲਬ ਕਿ ਜਿਵੇਂ ਹੁਣ ਇੱਕ ਫੀਲਿੰਗਸ ਹੈ, ਹੁਣ ਇੱਕ ਚੀਂਟੀ ਉਹਨਾਂ ਦੀ ਪਲੇਟ ਖਾਲੀ ਹੋ ਰਹੀ ਹੈ, ਮੇਰਾ ਬਿਸਤਰ ਉਹਨਾਂ ਨਾਲ ਪੂਰਾ ਭਰਿਆ ਹੋਇਆ, ਠੀਕ ਹੈ, ਉਹ ਚੀਜ਼ ਪੋਸੀਬਲ ਕਿਵੇਂ ਹੋਈ?
ਹੂੰ ਹੂੰ ਹੂੰ
ਉਹ ਕੁਛ ਨਾ ਕੁਛ ਤੇ ਹੋਏਗਾ ਨਾ, ਮਤਲਬ ਕਿ ਚਾਹੇ ਕਿਉਂਕਿ ਇਹ ਨੇਚਰ ਹੈ, ਕੁਛ ਤੇ ਕੁਛ ਨਾ ਕੁਛ ਤੇ ਸੱਚ ਹੈਗਾ ਨਾ।
ਹੂੰ ਹੂੰ ਹੂੰ
ਕਿਉਂਕਿ ਮੈਂ ਜਦੋਂ ਉਹਨਾਂ ਨੂੰ ਖਾਣਾ ਪਾਇਆ, ਮੇਰੇ ਖਿਆਲ ਪੰਜ ਤੋਂ ਸੱਤ ਮਿੰਟ ਬਾਅਦ ਮੇਰਾ ਪੂਰਾ ਬਿਸਤਰ ਖਾਲੀ ਸੀ।
ਓਕੇ।
ਉਹ ਹਾਲਾਂਕਿ ਮੇਰੇ ਬਿਸਤਰ ਤੋਂ ਨਾ ਨਾ ਕਰਦੇ ਵੀ ਪੰਦਰਾਂ ਤੋਂ ਵੀਹ ਕਦਮ ਦੀ ਦੂਰੀ ਤੇ ਉਹਨਾਂ ਦਾ ਖਾਣਾ ਹੁੰਦਾ।
ਤੇ ਇੱਦਾਂ ਹੁਣ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਸੇਵਾ ਨੂੰ ਜਾਂ ਇਸ ਆਪਣੇ ਜੋ ਕੰਮ ਕਰ ਰਹੇ ਹੋ ਤੁਸੀਂ ਇਹਨੂੰ ਕੰਟੀਨਿਊ ਰੱਖਣਾ ਚਾਹੋਗੇ ਕਿ ਤੁਹਾਨੂੰ ਲੱਗਦਾ ਹੈ ਕਿ ਕਾਫੀ ਸਾਲ ਹੋ ਗਏ ਜਾਂ ਹੁਣ ਮੈਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਮੈਮ, ਮੈਂ ਕੰਟੀਨਿਊ ਰੱਖਣਾ ਚਾਹੂੰਗੀ। ਉਹਦਾ ਕਾਰਨ ਇਹ ਹੈ ਕਿਉਂਕਿ ਦੇਖੋ, ਅਗਰ ਸਾਨੂੰ ਜਨਮ ਮਿਲਿਆ ਹੋਇਆ, ਠੀਕ ਹੈ, ਕਰਮ ਕਰਨ ਨੂੰ ਜਨਮ ਮਿਲਿਆ ਹੋਇਆ, ਤੇ ਮੈਂ ਇਹ ਸੋਚ ਰਹੀ ਹਾਂ ਕਿ ਪਤਾ ਨਹੀਂ ਕਿਉਂ, ਸ਼ਾਇਦ ਪਿਛਲੇ ਜਨਮ ਦਾ ਕੁਝ ਹੋ ਸਕਦਾ ਕਿ ਕਰਮ ਅਗਰ ਕਰ ਰਹੀ ਹਾਂ ਮੈਂ, ਜਦ ਤੱਕ ਮੇਰੀ ਜ਼ਿੰਦਗੀ ਹੈਗੀ ਆ, ਜਦ ਤੱਕ ਮੈਂ ਜੀਊਂਗੀ, ਮੇਰੀ ਤੇ ਇਹੀ ਸੋਚ ਹੈ ਜਾਂ ਮੈਂ ਇਹੀ ਚਾਹੂੰਗੀ ਬਸ ਮੇਰੇ ਸਰੀਰ ਨੂੰ ਕੋਈ ਦਿੱਕਤ ਨਾ ਹੋਵੇ, ਮੈਂ ਤੇ ਕਰਮ ਕਰਦੀ ਰਹੂੰਗੀ।
ਹੂੰ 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 ਤੁਸੀਂ ਮਤਲਬ ਆਪਣੇ ਇਸ ਕੰਮ ਰਾਹੀਂ ਲੋਕਾਂ ਨੂੰ ਕੁਝ ਸੁਨੇਹਾ ਵੀ ਦੇਣਾ ਚਾਹੁੰਦੇ ਹੋ?
ਮੈਂ ਤੇ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਮੈਂ ਨੈਚੁਰਲੀ ਦੇਖਦੇ ਹੁੰਦੇ ਹਾਂ, ਤੁਸੀਂ ਵੀ ਦੇਖਦੇ ਹੋਵੋਗੇ ਕਿ ਰੋਡ 'ਤੇ ਬੇਜ਼ੁਬਾਨ ਜਾਨਵਰ ਇੰਨੇ ਪਏ ਨੇ, ਸੈਕਿੰਡ ਗੱਲ, ਇਨਸਾਨਾਂ ਨੂੰ ਤਾਂ ਚਲੋ ਇਸ ਟਾਈਮ ਰੇਪ ਦਾ ਤਾਂ ਤੁਹਾਨੂੰ ਪਤਾ ਇੰਨੇ ਜ਼ਿਆਦਾ ਰੇਪਸ ਹੋ ਰਹੇ ਨੇ, ਮੈਨੂੰ ਵੀ ਹੁਣ ਡਰ ਲੱਗਣਾ ਸ਼ੁਰੂ ਹੋ ਗਿਆ। ਮੇਰੀ ਬੱਤੀ ਏਜ ਹੋ ਰਹੀ ਹੈ, ਮੈਂ ਅੱਜ ਤੱਕ ਕਦੇ ਵੀ ਨਹੀਂ ਰੋਡ ਤੇ ਬਾਹਰ ਜਾਣ ਲੱਗਿਆਂ ਡਰੀ ਸੀ, ਮੈਂ ਕਦੇ ਨਹੀਂ ਡਰੀ ਸੀ ਮੈਮ, ਸੀਰੀਅਸਲੀ। ਪਰ ਆਹ ਲਾਸਟ ਜਿਹੜੇ ਰੇਪ ਹੋਏ ਨੇ ਥੋੜੇ ਦਿਨ ਪਹਿਲੇ, ਮੈਂ ਰਾਤ ਨੂੰ ਦਸ ਵਜੇ ਬਾਹਰ ਜਾਣ ਲੱਗਿਆ ਮੇਰੇ ਹੱਥ ਪੈਰ ਕੰਬ ਰਹੇ ਸੀ। ਮੈਨੂੰ ਇਹ ਚੀਜ਼ ਯਾਦ ਆ ਰਹੀ ਸੀ ਕਿ ਜੋ ਵੀਡੀਓਜ਼ ਆਪਾਂ ਦੇਖੀਆਂ, ਜੋ ਨਿਊਜ਼ ਆਪਾਂ ਦੇਖੀ, ਕਿ ਮੈਨੂੰ ਐਂ ਲੱਗੇ ਕਿ ਕਿਤੇ ਇਹ ਚੀਜ਼ ਮੇਰੇ ਨਾਲ ਨਾ ਹੋਵੇ। ਜਨਮ ਅਸ਼ਟਮੀ ਵਾਲੇ ਦਿਨ ਇੱਥੇ ਤੱਕ ਕਿ ਮੈਂ ਮੰਦਿਰ ਦੇ ਬਾਹਰ ਸੀਗੀ, ਮੰਦਿਰ ਦੇ ਬਾਹਰ ਤੋਂ ਪਾਰਕਿੰਗ ਤੱਕ ਜਾਣ ਲੱਗਿਆਂ ਦੇ ਮੇਰੇ ਸਾਹ ਸੁੱਕੇ ਹੋਏ ਸੀ। ਕਿੰਨੇ ਕਦਮ, ਸਿਰਫ ਵੀਹ ਪੱਚੀ ਤੀਹ ਕਦਮ ਹੋਣੇ ਆ। ਮੇਰੀ ਹਿੰਮਤ ਨਹੀਂ ਸੀ ਪੈਰੀ ਇਕੱਲਿਆਂ ਜਾਣ ਦੀ। ਮੈਂ ਮੇਰੀ ਪੂਰੀ ਉਸ ਟਾਈਮ ਤੇ ਧੜਕਣ ਵਧੀ ਹੋਈ ਸੀ, ਹੱਥ ਪੈਰ ਪੂਰੇ ਮੇਰੇ ਕੰਬ ਰਹੇ ਸੀ। ਮੇਰੇ ਨਾਲ ਮੇਰੇ ਛੋਟੇ ਸਿਸਟਰ ਸੀਗੇ। ਕੋਈ ਬਾਈਕ ਆ ਰਹੀ ਆ ਰਹੀ ਸੀਗੀ ਪਿੱਛੋਂ ਜਦੋਂ ਜੋ, ਜਾਂ ਕੋਈ ਕਾਰ ਆ ਰਹੀ ਸੀ ਜਾਂ ਕੋਈ ਭੱਜਦਾ ਆ ਰਿਹਾ ਸੀ, ਉਹ ਉਸੇ ਟਾਈਮ ਹੱਥ ਪੈਰ ਮਤਲਬ ਫੁੱਲਦੇ ਹੁੰਦੇ ਸੀ ਕਿਤੇ ਕੋਈ ਹੱਥ ਨਾ ਪਾ ਲੇ ਆ ਕੇ, ਇੱਥੇ ਸੁਨਸਾਨ ਜਗ੍ਹਾ, ਕੌਣ ਕੀ ਕਰੂਗਾ, ਖੇਤ ਸੀਗੇ ਨਾਲ। ਇਹ ਨੈਗੇਟਿਵਿਟੀ ਮਤਲਬ ਕਿ ਇਸ ਟਾਈਮ ਪੂਰੇ ਸਮਾਜ 'ਚ ਫੈਲੀ ਹੋਈ ਹੈ। ਤੇ ਰਹੀ ਗੱਲ ਆਪਾਂ ਬੇਜ਼ੁਬਾਨ ਜਾਨਵਰਾਂ ਦੀ ਕਰ ਰਹੇ ਹਾਂ, ਜਦ ਇਨਸਾਨਾਂ ਦਾ ਮੈਮ ਇੰਨਾ ਬੁਰਾ ਹਾਲ ਹੋ ਰਿਹਾ ਤੇ ਜਾਨਵਰਾਂ ਤਾਂ ਆਟੋਮੈਟਿਕ ਕੌਣ ਦੇਖੂਗਾ ਇਸ ਟਾਈਮ ਤੇ? ਤੇ ਬਸ ਮੇਰੀ ਇਹੀ ਸਾਰਿਆਂ ਨੂੰ ਰਿਕੁਐਸਟ ਹੈਗੀ ਆ, ਚਲੋ ਇਨਸਾਨਾਂ ਦੇ ਲਈ ਤੇ ਸਰਕਾਰ ਬੈਠੀ ਹੈ ਜਿਹੜਾ ਕਿ ਇਸ ਟਾਈਮ ਕੁਝ ਨਹੀਂ ਕਰ ਰਹੀ, ਠੀਕ ਹੈ, ਪਰ ਜਾਨਵਰਾਂ ਦੇ ਲਈ ਅਸੀਂ ਤੁਸੀਂ ਬੈਠੇ ਹੋਏ ਹਾਂ। ਕੋਸ਼ਿਸ਼ ਕਰੀਏ ਕਿ ਜਿੱਥੇ ਕਿਤੇ ਐਕਸੀਡੈਂਟਲ ਅਗਰ ਡੌਗ ਮਿਲੇ ਜਾਂ ਕੋਈ ਵੀ ਜਾਨਵਰ ਮਿਲੇ, ਮੈਂ ਨਹੀਂ ਕਹਿੰਦੀ ਕਿ ਮੈਨੂੰ ਫੋਨ ਕਰੋ, ਮੇਰੇ ਵਰਗੇ ਬਹੁਤ ਲੋਕੀ ਨੇ ਜਿਹੜੇ ਕਿ ਸੇਵਾ ਕਰਦੇ ਨੇ ਜਾਂ ਸੇਵਾ ਕਰਨ ਦੀ ਭਾਵਨਾ ਰੱਖਦੇ ਨੇ, ਕਿਉਂਕਿ ਆਪਾਂ ਵੀਡੀਓਜ਼ ਦੇਖਦੇ ਹੁੰਦੇ ਆ, ਬਹੁਤ ਸਾਰੇ ਲੋਕ ਨੇ। ਬਸ ਕਿਤੇ ਨਾ ਕਿਤੇ ਆਪਣੇ ਆਸੇ-ਪਾਸੇ ਕੋਈ ਨਾ ਕੋਈ ਇਦਾਂ ਦਾ ਜ਼ਰੂਰ ਹੋਏਗਾ ਮੇਰੇ ਵਰਗਾ, ਤੁਹਾਡੇ ਵਰਗਾ, ਜਿਹੜਾ ਕਿ ਮਦਦ ਕਰਦਾ ਹੋਵੇ। ਘਰੇ ਆਪਾਂ ਮਹਿੰਗੇ ਮਹਿੰਗੇ ਲੈ ਕੇ ਆਉਂਦੇ ਹਾਂ ਜਾਨਵਰ, ਮੈਂ ਦੇਖੇ ਆ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਦੇ ਡੌਗਸ, ਉਹਨਾਂ ਦੇ ਇੰਨੀ ਇੰਨੀ ਮਹਿੰਗੀ ਮਹਿੰਗੀ ਡਾਈਟਸ ਹੁੰਦੀਆਂ ਨੇ। ਬੇਜ਼ੁਬਾਨ ਜਾਨਵਰ ਕੁਝ ਨਹੀਂ ਮੰਗਦੇ, ਜਿਹੜੇ ਸਟਰੀਟ ਵਾਲੇ ਨੇ ਸਿਰਫ ਦੋ ਟਾਈਮ ਦੀ ਰੋਟੀ ਮੰਗਦੇ, ਇਹਨਾਂ ਨੂੰ ਇੱਕ ਟਾਈਮ ਵੀ ਦੇ ਦੋਗੇ ਤਾਂ ਵੀ ਚੁੱਪਚਾਪ ਸੁੱਤੇ ਰਹਿਣਗੇ। ਤੇ ਬਸ ਮੈਂ ਇਹੀ ਕਹਿੰਦੀ ਆ, ਇਹਨਾਂ ਦੀ ਬੇਕਦਰੀ ਨਾ ਕਰੋ। ਗਲਤ ਹਰਕਤਾਂ ਡੌਗਸ ਦੇ ਨਾਲ ਗਲਤ ਹਰਕਤਾਂ ਹੋ ਰਹੀਆਂ ਨੇ, ਮੇਰੀ ਫੀਮੇਲ ਡੌਗੀ ਦੇ ਨਾਲ ਗਲਤ ਹਰਕਤ ਹੋਈ ਆ, ਇੱਥੋਂ ਤੱਕ ਕਿ ਮੈਂ ਇਹੀ ਕਹਿੰਦੀ ਆ, ਸਾਫ਼ ਕਹਿੰਦੀ ਹਾਂ, ਉਹਦਾ ਰੇਪ ਹੋਣ ਲੱਗਾ ਸੀ, ਠੀਕ ਹੈ, ਛੱਬੀ ਸਤਾਈ ਸਾਲ ਦਾ ਮੁੰਡਾ, ਠੀਕ ਹੈ, ਵਧੀਆ ਘਰੋਂ ਮੁੰਡਾ, ਉਹਦਾ ਰੇਪ ਮੇਰੀ ਡੋਗੀ ਦਾ ਹੋਣ ਲੱਗਾ ਸੀ। ਚਲੋ ਇਹ ਮੈਕਸਿਮਮ ਪੰਜ ਛੇ ਦਿਨ ਪਹਿਲੇ ਦੀ ਘਟਨਾ ਹੈ।
ਇਹ ਇਹ ਕਦੋਂ ਦੀ ਘਟਨਾ ਤੁਸੀਂ ਦੱਸ ਰਹੇ ਹੋ?
ਹਾਂਜੀ ਹਾਂਜੀ, ਰਾਤ ਨੂੰ ਦਸ ਵਜੇ ਮੁੰਡੇ ਨੇ ਡਰਿੰਕ ਕੀਤੀ ਹੋਈ ਸੀ, ਉਹਦੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਬਾਕੀ ਡੌਗੀ ਜਿਹੜੇ ਨੇ ਉਹਨਾਂ ਨੇ ਆ ਕੇ ਮੈਨੂੰ ਦੱਸੀ ਇਹ ਗੱਲ, ਮੈਂ ਸਮਝਦੀ ਹਾਂ ਇਹਨਾਂ ਦੀਆਂ ਫੀਲਿੰਗਸ, ਠੀਕ ਹੈ। ਤੇ ਮੈਂ ਦੇਖਿਆ, ਚਲੋ ਰੱਬ ਦੀ ਦਇਆ ਨਾਲ ਉਹ ਬੱਚੀ ਨੂੰ ਕੁਝ ਵੀ ਨਹੀਂ ਹੋਇਆ, ਪਰ ਅਗਰ ਅਗਰ ਮੈਂ ਨਹੀਂ ਹੁੰਦੀ ਤਾਂ ਉਹ ਬੱਚੀ ਨੂੰ ਉਹਨੇ ਮਾਰ ਦੇਣਾ ਸੀ, ਕਿਉਂਕਿ ਤੁਹਾਨੂੰ ਪਤਾ ਸਟਰੀਟ ਡੌਗੀ ਜਿਹੜੇ ਹੁੰਦੇ ਨੇ ਉਹਨਾਂ ਦੇ ਆਲਰੇਡੀ ਕੁਝ ਪਾਰਟਸ ਜਿਹੜੇ ਹੁੰਦੇ ਨੇ ਉਹ ਨਾਲ ਨਹੀਂ ਹੁੰਦੇ, ਠੀਕ ਹੈ, ਤਾਂ ਕਿ ਇਹਨਾਂ ਦੀ ਜਨਰੇਸ਼ਨ ਜ਼ਿਆਦਾ ਨਾ ਹੋਵੇ। ਉਸ ਬੱਚੇ ਨਾਲ ਅਗਰ ਕੁਝ ਗਲਤ ਹੋਏਗਾ, ਉਹ ਬੱਚਾ ਕਿੱਥੋਂ ਬਚੂਗਾ ਮੈਮ? ਤੁਸੀਂ ਆਪ ਸਮਝਦਾਰ ਹੋ ਇਸ ਚੀਜ਼ ਵਿੱਚ। ਮੈਂ ਇਹ ਰਿਕੁਐਸਟ ਕਰਨਾ ਚਾਹੂੰਗੀ ਕਿ ਪਲੀਜ਼ ਇਹਨਾਂ ਚੀਜ਼ਾਂ ਵਿੱਚ ਥੋੜਾ ਜਿਹਾ ਧਿਆਨ ਦਿਵੋ, ਸ਼ਰਮ ਕਰੋ ਥੋੜੀ ਜਿਹੀ।
ਅ, ਤੁਸੀਂ ਕਿਸ ਤਰ੍ਹਾਂ ਦੀ ਜਿਵੇਂ ਸਮਾਜ ਤੋਂ ਜਾਂ ਸਰਕਾਰ ਤੋਂ ਆਪਣੀ ਜੋ ਇਹ ਕੰਮ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਇਹਦੇ ਵਿੱਚ ਕੋਈ ਯੋਗਦਾਨ, ਕੋਈ ਸਪੋਰਟ ਦੀ ਉਮੀਦ ਰੱਖਦੇ ਹੋ?
ਮੈਮ, ਜੇ ਆਪਾਂ ਉਮੀਦ ਵੀ ਰੱਖਦੇ ਹਾਂ, ਉਮੀਦ ਪੂਰੀ ਨਹੀਂ ਹੁੰਦੀ ਕਦੇ।
ਅੱਛਾ ਹੂੰ
ਹਾਂਜੀ, ਮੈਨੂੰ ਇੰਨੇ ਸਾਲ ਹੋ ਗਏ ਨੇ, ਆਪਾਂ ਨੂੰ ਕਦੇ ਨਹੀਂ, ਮੇਰੇ ਵਰਗੇ ਹੋਰ ਨੇ। ਮੈਂ ਅੱਜ ਇੱਕ ਵੀਡੀਓ ਦੇਖੀ ਮਾਰਨਿੰਗ, ਇੱਕ ਗਊਸ਼ਾਲਾ ਕਿਤੇ ਹਰਿਆਣਾ ਦੇ ਵਿੱਚ ਇੱਕ ਮੁੰਡਾ ਗਊਸ਼ਾਲਾ ਦੀ ਵੀਡੀਓ ਬਣਾ ਰਿਹਾ ਸੀ, ਜਿਹਦੇ ਵਿੱਚ ਗਾਂ ਦੇ ਗਰਦਨਾਂ ਕੱਟੀਆਂ ਪਈਆਂ ਹੋਈਆਂ ਨੇ, ਪੂਰੀਆਂ ਹੱਡੀਆਂ, ਪੂਰਾ ਸਰੀਰ ਪਿਆ ਹੋਇਆ, ਇੰਨਾ ਵੱਡਾ ਢੇਰ ਲੱਗਿਆ ਹੋਇਆ ਉਹਨਾਂ ਦੇ ਮਾਂਸ ਦੇ ਨਾਲ, ਜਿਹੜੀ ਉਹਨਾਂ ਦੀ ਸਕਿਨ ਉਤਾਰ ਉਤਾਰ ਕੇ ਰੱਖੀ ਹੋਈ ਹੈ। ਇਹ ਇੰਡੀਆ ਵਿੱਚ ਹੋ ਰਿਹਾ, ਜਿੱਥੇ ਕਿ ਆਪਾਂ ਗਾਂ ਨੂੰ ਇੱਕ ਮਾਂ ਦਾ ਦਰਜਾ ਦਿੱਤਾ ਹੋਇਆ। ਉਹ ਵੀ ਸਰਕਾਰ ਤੋਂ ਇਹ ਵੀ ਮੰਗ ਇਹੀ ਮੰਗ ਕਰ ਰਹੇ ਸੀਗੇ ਕਿ ਆ ਕੇ ਥੋੜੀ ਜਿਹੀ ਸ਼ਰਮ ਕਰੋ, ਕਿ ਤੁਸੀਂ ਆ ਕੇ ਇਹਨਾਂ ਨੂੰ ਸੰਭਾਲੋ ਕਿ ਕੀ ਚੀਜ਼ ਹੋ ਰਹੀ ਹੈ।
ਸੋ ਸਰਕਾਰ ਨੂੰ ਥੋੜਾ ਐਕਟੀਵੇਟ ਐਕਟਿਵ ਜਿਹੜਾ ਕਿ ਇਹਦੇ ਵਿੱਚ ਮਾਮਲੇ 'ਚ ਹੋਣਾ ਚਾਹੀਦਾ, ਤਾਂ ਕਿ ਬੇਜ਼ੁਬਾਨਾਂ ਦੀ ਜਿਹੜੀ ਅ, ਦੁਰਦਸ਼ਾ ਕਿਤੇ ਨਾ ਕਿਤੇ ਹੋ ਰਹੀ ਹੈ ਤੇ ਉਸ ਦੇ ਵੱਲ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਬਿਲਕੁਲ, ਅ, ਬਹੁਤ ਇੱਕ ਤੁਸੀਂ ਵਧੀਆ ਕੰਮ ਜਿਹੜਾ ਕਿ ਇਹ ਸੇਵਾ ਦਾ ਕਰ ਰਹੇ ਹੋ ਤੇ ਅ, ਉਮੀਦ ਕਰਦੇ ਹਾਂ ਕਿ ਜੋ ਤੁਸੀਂ ਸੁਨੇਹਾ ਸਮਾਜ ਨੂੰ ਜਾਂ ਲੋਕਾਂ ਨੂੰ ਦੇਣ ਦੀ ਇੱਥੇ ਗੱਲ ਕੀਤੀ ਹੈ, ਉਹ ਲੋਕਾਂ ਤੱਕ ਪਹੁੰਚੇ ਤੇ ਸਮਝਣ। ਵਧੇਰੇ ਖਬਰਾਂ ਲਈ ਬਣੇ ਰਹੋ Punjabi Link Media ਦੇ ਨਾਲ।